ਬਿਸਾਰਿਆਂ ਤੇ ਅੱਜ ਆਪਾਂ ਕਸ਼ਹਰੇ ਦੀ ਵੀਡੀਓ ਲੈ ਕੇ ਆਉਣੀ ਆ ਕਟਿੰਗ ਦੀ ਆਪਣੇ ਚੈਨਲ ਤੇ ਪਹਿਲਾਂ ਵੀ ਆਪਣੀ ਚੱਲਦੀ ਪਈ ਸੀ ਵੀਡੀਓ ਉਹ ਹੈਗੀ ਹੈ ਸਟੀਚਿੰਗ ਦੀ ਪੂਰੀ ਆ ਉਹ ਤੁਸੀਂ ਜਾ ਕੇ ਉੱਥੋਂ ਦੇਖ ਲਿਓ ਆਪਾਂ ਕਟਿੰਗ ਦੀ ਦੱਸਣੀ ਹੈ ਕਟਿੰਗ ਦੀ ਵੀ ਹੈਗੀ ਆ ਵੀਡੀਓ ਪਰ ਉਹਦੇ ਤੇ ਕਈ ਕਮੈਂਟ ਆ ਜੇ ਨੇ ਵੀ ਸਾਨੂੰ ਤੁਸੀਂ ਦੱਸੋ ਵੀ ਤੁਸੀਂ ਕਪੜਾ ਤੈਅ ਕਰਕੇ ਕਿਵੇਂ ਤਾਂ ਵਿਆਇ ਘਟਾਈਗਾ ਆ ਦੂਸਰਾ ਆ ਵੀ ਤੁਸੀਂ ਕਿੰਨਾ ਰੱਖਿਆ ਕਿਵੇਂ ਰੱਖਿਆ ਵੀ ਸਾਨੂੰ ਪਤਾ ਨਹੀਂ ਲੱਗਾ ਲੰਬਾਈ ਤੇ ਚੜਾਈ ਦਾ ਤੀਸਰਾ ਆਇਆ ਸੀਗਾ ਵੀ ਵੀ ਜੈਂਸ ਤੇ ਲੇਡੀਜ਼ ਦੇ ਵੀ ਕਿੰਨੀ ਲੰਬਾਈ ਚੜਾਈ ਹੋਣੀ ਚਾਹੀਦੀ ਹੈ ਇਹ ਇਹ ਵੇਖੋ ਤੁਸੀਂ ਵੀ ਲੰਬਾਈ ਚੜਾਈ ਦਾ ਹਿਸਾਬ ਤਾ ਤੁਸੀਂ ਆਪਣਾ ਖਸ਼ਹਰੇ ਦੇ ਨਾਲ ਵੇਚ ਕੇ ਨਾਪੇ ਦੇ ਹਿਸਾਬ ਦੇ ਨਾਲ ਹੀ ਹੁੰਦਾ ਹੈ ਇਹ ਨਹੀਂ ਜਿੰਨਾ ਮੈਂ ਦੱਸਾਂਗੀ ਤੁਹਾਨੂੰ ਵੱਧ ਆਵੇ ਜਾਂ ਘੱਟ ਆਵੇ ਇਹ ਨਹੀਂ ਹੁੰਦਾ ਇਹ ਆਪਾਂ ਆਪਣੇ ਨਾਪੇ ਦੇ ਉਹਦੇ ਹਿਸਾਬ ਨਾਲ ਹੀ ਰੱਖਣਾ ਹੁੰਦਾ ਵੀ ਜੇ ਤੁਹਾਡਾ ਤੁਸੀਂ ਲੰਬਾ ਪਾਉਣੀ ਆ ਤਾਂ ਤੁਸੀਂ ਉਨੀ ਲੰਬਾਈ ਰੱਖ ਲਓ ਤੇ ਜੇ ਤੁਸੀਂ ਫੁੱਲਾ ਜ਼ਿਆਦਾ ਪਾਉਣਾ ਹੈ ਤਾਂ ਤਾਂ ਜੇ ਤੁਸੀਂ ਬਹੁਤਾ ਜ਼ਿਆਦਾ ਮਾਣੀਆਂ ਗਾਣ ਦੇ ਨਿੰਗਾ ਸਿੰਗਾ ਦੇ ਜਿਵੇਂ ਹੁੰਦਾ ਇੱਕ ਸ਼ੈਰ ਜ਼ਿਆਦਾ ਲੰਬੇ ਹੁੰਦੇ ਨੇ ਤੇ ਫਿਰ ਉਹ ਪਣਾ ਚੌੜੇ ਵੀ ਜ਼ਿਆਦਾ ਹੁੰਦੇ ਤੇ ਫਿਰ ਆਪਾਂ ਚੌੜੇ ਪਣੇ ਦਾ ਕਪੜਾ ਲੈ ਲੈਨੇ ਆ ਤੇ ਇਹ ਕਪੜਾ ਕਹਿੰਦੇ ਸੀ ਵੀ ਤੈਅ ਕਰਕੇ ਤੁਸੀਂ ਕਿਵੇਂ ਰੱਖਿਆ ਸਾਨੂੰ ਸਮਝ ਨਹੀਂ ਆਈ ਦੇਖੋ ਇਹ ਹੈਗਾ ਇਹਦਾ ਬਾਰ ਆ ਇਹਦਾ ਹੈਡ ਪਰ ਇਹ ਆਪਾਂ ਆਪਣੀ ਜਿਹੜਾ ਆਪਾਂ ਕਸ਼ਰ ਬਣਾਇਆ ਸੀ ਉਹ ਉਹਨਾਂ ਦੀ ਲੰਬਾਈ ਹੈ ਕਿ ਸਗੀ 12 13 ਇੰਚ ਲੰਬੀ ਹੋਈ ਤੇ ਇਹ ਤੁਸੀਂ ਜਦੋਂ ਵੀ ਲੰਬਾਈ ਲੈਣੀ ਆ ਦੇਖੋ ਇਸ ਤਰ੍ਹਾਂ ਲੈ ਲਿਆ ਇਹ 17 ਸੀ ਤੇ ਆਪਾਂ ਨੂੰ 17 ਹੀ ਚਾਹੀਦਾ ਸੀ ਕਿਉਂਕਿ ਆਪਾਂ ਨੂੰ 12 13 ਇੰਚ ਦੀ ਲੰਬਾਈ ਚਾਹੀਦੀ ਸੀਗੀ ਤੇ ਉਦੋਂ 1 2 3 4 4 ਜਾਂ 5 ਇੰਚ ਇਹ ਆਪਾਂ ਵਧ ਲੈਣਾ ਲੰਬਾਈ ਕਿਉਂਕਿ ਜਦੋਂ ਇਹ ਰੇਵ ਹੋ ਜਾਊਗਾ ਨਾ ਰੇਵ ਸ਼ਹਿਰ ਜਦੋਂ ਇਹ ਰੇਵ ਹੋ ਜਾਊਗਾ ਇਹ 17 ਲਿਆ ਨਾ ਇਹ 13 ਤੇ 12 ਵੀ ਰਹਿ ਸਕਦਾ ਬਸ ਇੰਨਾ ਹੀ ਵੀ ਹੋ ਜਾਂਦਾ ਹੈਗਾ 4 5 ਇੰਚ ਦਾ ਫਰਕ ਪੈ ਜਾਂਦਾ ਹੈਗਾ ਘੱਟੋ ਘੱਟ ਜੇ ਜਿੰਨਾ ਆਪਾਂ ਨਾਪ ਲਵਾਂਗੇ ਦੇਖੋ ਜੇ ਇਹ ਇੱਧਰ ਦਾ ਪਰ ਜੋੜ ਕੇ 17 ਸੀ ਆਪਾਂ 17 ਬਣਾਉਣਾ ਸੀ ਤਾਂ ਕਰਕੇ ਆਪਾਂ 17 ਇਦਾਂ ਹੀ ਲੈ ਲਿਆ ਤੇ ਜੇ ਤੁਸੀਂ ਵੱਧ ਲੈਣਾ ਹੈ ਲੰਬਾ ਬਣਾਉਣਾ ਹੈ ਜੇ ਤੁਸੀਂ 17 ਤਿਆਰ ਕਰਨਾ ਹੈ ਤੇ ਤੁਸੀਂ 17 ਦੇ ਵਿੱਚ 2 ਇੰਚ ਤੁਸੀਂ ਲੈ ਸਕਦੇ ਹੋ ਫਿਰ ਤੁਸੀਂ ਇਦਾਂ ਨਾ ਪਣਾ ਖੋਲੋ ਹੋਲ ਕੇ ਪਣਾ ਫਿਰ ਤੁਸੀਂ ਇਧਰ ਦਾ ਬਣਾ ਸਕਦੇ ਇਧਰ ਦਾ ਇਧਰ ਤੁਸੀਂ ਕਿੰਨਾ ਮਰਜੀ ਲੈ ਸਕਦੇ ਕਿਉਂਕਿ ਇਹ ਤਾਂ ਛੋਟਾ ਪਣਾ ਸੀਗਾ ਇਹ ਜੋੜ ਕੇ ਆਪਣਾ ਸਾਈਜ਼ ਚ ਦਾ ਹੀ ਹੋ ਜਾ ਤੇ ਇਧਰੋਂ ਆਪਣੀ ਚੜਾਈ ਜੇ ਤੁਸੀਂ ਜ਼ਿਆਦਾ ਲੰਬੀ ਲੈਣੀ ਤਾਂ ਤੁਸੀਂ ਪਹਿਲਾਂ ਇੱਕ ਕੱਪੜਾ ਜਿਹੜਾ ਵੱਡੇ ਵਰਦਾ ਲਓ ਇਹ ਛੋਟੇ ਵਰਦਾ ਆ ਆਪਾਂ ਇੰਨਾ ਹੀ ਘੇਰਾ ਜਿੰਨਾ ਪਾਉਣੇ ਤੁਹਾਨੂੰ ਦੱਸ ਦੇ ਇਹ ਇਹ ਆਪਾਂ ਵੱਡਾ ਬਣਾਉਣਾ ਉੱਥੋਂ ਥੋੜਾ ਜਿਹਾ ਇਸ ਤਰ੍ਹਾਂ ਇੰਚ ਆਪਾਂ ਨਹੀਂ ਰੱਖਣਾ ਇਹ ਵੱਡਾ ਬਣਾਉਣਾ ਤੇ ਲਾ ਲਓ ਸਬ지 ਤੁਸੀਂ ਆਪਣੇ ਨਾਲ ਕੇ ਦਾ ਜਿੱਦਾਂ ਕੋਈ ਸ਼ਹਿਰਾ ਮਿਲ ਲਿਆ ਹੋਵੇ। ਭਣਿਆ ਹੋਇਆ ਤੇ ਸ਼ਹਿਰਾ ਤੁਸੀਂ ਇਸ ਤਰ੍ਹਾਂ ਮਿਲ ਲੈਣਾ। ਜੇ ਕੋਈ ਛੋਟਾ ਪਾਉਂਦਾ ਹੈ ਵੱਡਾ ਆਪਾਂ ਛੋਟਾ ਬਣਾਇਆ ਹੈ। ਇਹ ਰਹਿ ਗਿਆ ਆਹ ਦੇਖੋ ਆ ਲੱਗ ਕੇ ਵੀ ਨਾ ਜਿਹੜਾ ਜਿਹਾ ਪੁੱਛ ਜਿਹਾ ਲੱਗਦਾ ਇਹ ਲੱਗ ਕੇ ਵੀ 11.5 ਤਿਆਰ ਆ। 11.5 ਪੌਣੇ 12 ਤੇ ਆਪਾਂ ਲਿਆ 17 ਸੀਗਾ। ਦੇਖੋ 5 ਇੰਚ ਘਟ ਗਿਆ। ਇਸ ਤਰ੍ਹਾਂ ਦਾ ਹਿਸਾਬ ਕਿਤਾਬ ਹੋ ਜਾਂਦਾ ਇਹਦਾ। ਏ ਹੁਣ ਤੁਸੀਂ ਜੇ ਲੰਬਾ ਪਾਉਣਾ ਹੈ ਤੇ ਤੁਸੀਂ ਇਧਰਲੇ ਰੁਕਦਾ ਆਪਾਂ ਇਸ ਤਰ੍ਹਾਂ ਰੱਖ ਲੈਣਾ ਇਹ ਜਿੰਨਾ ਮਰਜ਼ੀ ਤੁਸੀਂ ਲੰਬਾ ਲੈ ਸਕਦੇ ਹੋ ਠੀਕ ਹੈ ਇਹ ਜਦੋਂ ਰੇਵ ਆਫ ਹੋ ਜਾਂਦਾ ਤਾਂ ਇਹਦੀ ਲੰਬਾਈ ਥੋੜੀ ਜੀ ਘਟ ਜਾਂਦੀ ਹੈ ਥੋੜੀ ਜੀ ਵੀ ਕਾਫੀ ਘਟ ਜਾਂਦੀ ਹੈ 4-5 ਇੰਚ ਦਾ ਬਹੁਤ ਜ਼ਿਆਦਾ ਛੋਟ ਪੈ ਜਾਂਦਾ ਉਹ ਆਪਾਂ 17 ਲਿਆ ਸੀ ਤੇ ਅਕੜ 12 ਰਹਿ ਗਿਆ ਇਹ ਆਪਾਂ ਵੱਧ ਵੀ ਵੱਧ ਲਵਾਂਗੇ ਉਹ ਨਹੀਂ ਆਪਾਂ ਵੱਧ ਲਵਾਂਗੇ ਜੇ ਆਪਾਂ ਆਪਣਾ 17 ਹੀ ਤਿਆਰ ਕਰਨਾ ਤਾਂ ਫਿਰ ਤੁਸੀਂ 21 ਲੈ ਸਕਦੇ ਹੋ 4 ਇੰਚ ਦਾ ਤੁਸੀਂ ਵੱਧ ਮਾਰ ਜਾਣ ਲੈਣਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਨਾ ਰੇਵ ਹੋ ਕੇ ਇਹਦੀ ਲਈ ਜਿਹੜੀ ਹੈ ਕੱਟ ਜਾਣੀ ਹੈ ਇਸ ਗੱਲ ਦਾ ਤੁਸੀਂ ਖਿਆਲ ਰੱਖਿਓ ਕਈ ਭੈਣਾਂ ਨੂੰ ਸਮਝ ਨਹੀਂ ਆਇਆ ਆਪਾਂ ਉਹ ਛੋਟਾ ਬਣਾਉਣਾ ਸੀ ਤੇ ਉਹ ਆਪਾਂ ਵੱਡਾ ਬਣਾ ਲਿਆ ਤੁਸੀਂ ਜਿੰਨਾ ਵੀ ਲੰਬਾ ਬਣਾਉਣਾ ਹੈ ਉਹਦੇ ਵਿੱਚ 4 1/2 ਜਾਂ 5 ਇੰਚ ਤੁਸੀਂ ਐਡ ਕਰ ਲਿਓ ਵੀ ਇਹਨੇ ਕੱਟ ਜਾਣਾ ਆ ਦੇਖੋ ਹੁਣ ਆਪਾਂ ਇੱਕ ਇਹਦੇ ਵਿੱਚ ਆਪਾਂ 5 ਇੰਚ ਐਡ ਕਰ ਲਿਆ 16 ਇੰਚ ਦਾ ਇਹ ਲੰਬਾ ਰਹਿ ਜਾਣਾ ਠੀਕ ਹੈ ਇਹ 16 21 ਇੰਚ ਚ ਲੈ ਲੇ ਇਦੇ 'ਚ ਕੋਈ ਔਖਾਂ ਨਹੀਂ ਆ ਕੋਈ ਉਹ ਨਹੀਂ ਬਸ ਇਹਦਾ ਥੋੜਾ ਜਿਹੀ ਇਹ ਸਾਕਤਾ ਵਾ ਵੀ ਤੁਸੀਂ ਜੇ ਨੰਬਰ ਜਿੰਨਾ ਵੀ ਰੱਖਣਾ ਹੈ ਤੁਸੀਂ ਉਹਨਾਂ ਵੱਧ ਲੈਣਾ ਕੱਪੜਾ ਤੁਸੀਂ ਜਿੱਧਰ ਦਾ ਤੁਸੀਂ ਆਉ ਲੈਣਾ ਉਧਰ ਦਾ ਤੁਸੀਂ ਘੱਟ ਸਕਦੇ ਹੋ ਉਹਦੇ 'ਚ ਕਈ ਪੈਣਾ ਨੂੰ ਪੁੱਛਿਆ ਸੀ ਵੀ ਤੁਸੀਂ ਕੱਪੜਾ ਕਿੰਦਰ ਦਾ ਧਰਿਆ ਸੰਭਤ ਲੱਗਾ ਉਦੋਂ ਮੈਂ 7 ਇੰਚ ਲੈਣਾ ਸੀ ਤੇ ਫਿਰ ਉਹਨੇ ਘੱਟਿਆ ਸੀ ਇਸ ਤਰ੍ਹਾਂ ਤੁਸੀਂ ਵੇਚ ਕੇ 8 ਇੰਚ ਤੇ ਕਰ ਲੈਣਾ ਸਾਰਾ ਕੱਪੜਾ ਪਿਕ ਇੰਚ ਤੇ ਸੈਟਿੰਗ ਕਰ ਲਈਏ ਤਾਂ ਦੱਸ ਦਿਓ ਇਹਦੀ ਕਟਾਈ ਕਰ ਲੈਣੀ ਹੈ ਇਹ ਆਪਾਂ ਸਾਰਾ 1 ਇੰਚ ਵਿੱਚ ਹੀ ਲੈ ਉਗੀ ਦੀ ਲੰਬਾਈ ਦਾ ਚੜਾਈ ਦਾ ਖਤਮ ਸਾਰਾ ਦੱਸਦੇ ਆ। ਇਹ ਤੁਸੀਂ ਇਹ ਰੱਖ ਲਈ ਆਪਾਂ ਕਿੰਚੇ ਦੀ ਇਧਰ ਦੀ ਲੰਬਾਈ ਲੰਬਾਈ ਰੱਖ ਲਈ ਠੀਕ ਹੈ ਤੇ ਹੁਣ ਆਪਾਂ ਇਧਰ ਦਾ ਦੇਖਣਾ ਵੀ ਇਹਦੀ ਆਪਾਂ ਚੜਾਈ ਕਿੰਨੀ ਰੱਖਣੀ ਹੈ। ਤੁਸੀਂ 35 36 ਜਿੰਨੀ ਵੀ ਚੜਾਈ ਰੱਖਣੀ ਹੈ ਉਹ ਨਹੀਂ ਰੱਖ ਸਕਦੇ ਹੋ ਠੀਕ ਹੈ ਆਪਾਂ ਪਹਿਲਾਂ ਵਾਲੇ ਦੀ ਰੱਖੀ ਸੀਗੀ 35 ਤੇ ਇਹਦੀ ਆਪਾਂ ਵਾਧ ਰੱਖ ਲੈਣੀ ਹੈ। ਇਹ ਵੀ ਜਿਹੜੀ ਘਟ ਜਾਂਦੀ ਹੈ। ਇੰਨੀ ਇਹਦੀ ਆਪਾਂ ਰੱਖ ਲੈਣੀ ਐ ਜੇ ਪੂਰੀ ਰੱਖ ਲਾਂਗੇ ਤਾਂ ਵੀ ਕੋਲ ਇਹ ਵੀ ਘਟ ਜਾਂਦੀ ਐ ਇਹਦੀ ਹੋ ਗਈ 40 40 ਤੋਂ ਜੇ ਤੁਸੀਂ ਵਾਧਾ ਰੱਖ ਖੜੀਆਂ ਐ ਤੇ ਤੁਸੀਂ ਫਿਰ ਵੱਡੇ ਪਣੇ ਦਾ ਲੈਣਾ ਠੀਕ ਐ ਜੀ ਵੱਡੇ ਪਣੇ ਦਾ ਲੈਣਾ ਜੇ ਤੁਸੀਂ 35 ਰੱਖੋਗੇ ਨਾ ਆਹ ਦੇਖੋ 36 35 ਜਿੰਨੀ ਵੀ ਰੱਖੋਗੇ ਇੱਧਰੋਂ ਤੁਸੀਂ ਮਿਲ ਲੈਣਾ ਵੀ ਤੁਸੀਂ 35 ਰੱਖ ਲਈ ਇਹ ਤਾਂ 36 ਰੱਖ ਲਈ 36 ਦਾ ਤਾਂ ਦੱਸ ਦਿਆਂ ਆਪਾਂ ਤੁਹਾਨੂੰ ਜੇ ਤੁਸੀਂ ਇੱਧਰ ਦਾ 36 ਲੈਣਾ 36 ਰੱਖ ਲਿਆ ਤੇ ਫਿਰ ਜਦੋਂ ਆਪਾਂ ਇੱਧਰੋਂ ਮਿਲਣਾ ਇਹ ਵੀ ਘਟ ਜਾਣਾ ਇਧਰ ਦਾ ਆਪਾਂ ਮੇਚਾਂਗੇ ਆ ਦੇਖੋ 36 ਤੋਂ 36 ਰੱਖਿਆ ਸੀ ਕਿ ਕਿੰਨਾ ਇੰਨਾ ਘਟ ਗਿਆ ਨਾ ਕਪੜਾ ਇਧਰ ਦਾ ਆਪਾਂ ਮੇਨ ਲੈਣਾ ਹੁੰਦਾ ਫਿਰ ਹਨਾ ਇਹੀ ਮੇਚ ਨਹੀਂ ਆਪਾਂ ਇੱਥੇ ਲਾ ਲੈਣੇ ਠੀਕ ਹੈ ਇਹ ਨਹੀਂ ਹੈਗਾ ਵੀ ਆਪਾਂ ਇਧਰ ਦਾ ਮੇਨ ਲਿਆ ਤੇ ਇਧਰ ਉਹ ਵੀ ਇਧਰ ਦੇ ਇੰਨੀ ਰੱਖਣਾ ਹੈਗਾ ਤੁਸੀਂ ਚੰਗੀ ਤਰ੍ਹਾਂ ਸਮਝ ਲਿਓ ਜਿੰਨੀ ਵੀ ਲੰਬਾਈ ਲੈਣੀ ਆ ਜੇ 35 ਲੈਣਾ ਹੈ ਇਧਰ ਦਾ ਮੇਨ ਕੇ ਤੇ ਫਿਰ ਮੁੜ ਕੇ ਤੁਸੀਂ ਇਧਰ ਦਾ ਮੇਨ ਲੈਣਾ ਠੀਕ ਹੈ ਜੀ ਇਆਪਾਂ ਤਾਂ ਮੁੱਕੜ ਕੇ ਦੱਸ ਦੇਣੀ ਆ ਤੇ ਆਪਾਂ ਇਹਦੀ ਕਟਿੰਗ ਕਰਦੇ। ਲਓ ਜੀ ਇਧਰੋਂ 30 ਆ ਗਿਆ। ਇੱਥੋਂ ਵੀ ਆਪਾਂ ਨੂੰ ਮੰਨ ਰੱਖਿਆ। ਇਨਸ਼ਾ ਅੱਲਾਹ। ਜੇ ਤੁਸੀਂ 35 ਰੱਖੋਗੇ ਤਾਂ ਤੁਹਾਡਾ ਉਹ ਵੀ ਘੱਟ ਜਾਣਾ ਹੈ ਦੂਜੇ ਪਾਸੇ ਦਾ। ਅਸ਼ਾਰੇ ਤਾਂ ਹੁੰਦਾ ਥੋੜਾ ਜਿਹਾ ਹਿਸਾਬ ਕਿਤਾਬ ਇਧਰ ਲਈਏ। ਸਮਝ ਆ ਜੇ ਆ ਜੇ ਤੁਹਾਡੇ ਚ ਬਹਿ ਜੇ। ਨਾ ਵੇਖ ਫੇਰ ਪਾਉਣਾ ਇਹ ਨਾਲ। ਚੜਾਈ ਦੇ ਆਪਾਂ ਵੱੱਦ ਲਈ ਹੈ। ਤੇ ਲੰਮਾਈ ਆਪਾਂ ਲਈ। ਪਹਿਲਾ ਵੀਡੀਓ ਆਪਣੀ ਚੱਲਦੀ ਪਈ ਆ ਉਹਦੇ ਤੇ 14000 ਵਿਊ ਆਏ ਹੋਏ ਨੇ। ਜੇ ਤੁਸੀਂ ਉਹਦੇ ਤੋਂ ਸਮਝ ਸਕਦੇ ਹੋ ਤੁਸੀਂ ਵੀਡੀਓ ਜਾ ਕੇ ਜਰੂਰ ਦੇਖਿਓ। ਠੀਕ ਹੈ ਸਿਉਂਣ ਦਾ ਇਹਦਾ ਹਿਸਾਬ ਪਤਾ ਵੇ ਇਹ ਹੁੰਦਾ। ਆਪਾਂ ਪਹਿਲਾਂ ਆਹ ਵਾਲੀ ਸਿਲਾਈ ਲਾਉਣੀ ਆ। ਤੇ ਇੱਥੇ ਆਪਾਂ ਦੋਨਾਂ ਨੂੰ ਇਸ ਤਰ੍ਹਾਂ ਮਿਲਾ ਕੇ ਇਸ ਤਰ੍ਹਾਂ ਮਿਲਾ ਕੇ ਇਸ ਤਰ੍ਹਾਂ ਕੈਂਚੀ ਦੇ ਨਾਲ ਤੁਸੀਂ ਕੱਟ ਪਾ ਲਓ। ਠੀਕ ਹੈ। ਇਸ ਤਰ੍ਹਾਂ ਹੀ ਆਪਾਂ ਬਨਾਪਾ ਲੈ ਕੇ ਤੇ ਆਹ ਵਾਲੀ ਸਲਾਈ ਜਿਹੜੀ ਹੈ ਨਾ ਆ ਪਹਿਲਾਂ ਲਾਉਣੀ ਹੈ। ਇਹ ਦੂਜੀ ਇਹ ਲਾ ਕੇ ਫਿਰ ਤੁਸੀਂ ਇੱਥੇ ਕੱਟਣਾ ਬਲਾ ਕੇ ਟੇਡੀਆਂ ਲਾਉਣ ਜਾਂਦੇ। ਉਹ ਵੀ ਆਪਾਂ ਤਾਂ ਨਾਕ ਰਖਾ ਲੈਣੇ ਆ। ਚਲੋ ਆਜੋ ਆਪਾਂ ਫੇ ਮਸ਼ੀਨ ਤੇ ਚੱਲੋ। ਲਓ ਤੁਸੀਂ ਧਾਣਾ ਦੇਖ ਲਓ। ਲੰਬਾਈ ਵਾਲੀ ਜਿਹੜੀ ਲੰਬੀ ਹੈ ਨਾ ਇਹ ਆਪਾਂ ਸਲਾਈ ਪਹਿਲਾਂ ਲਾ ਲੈਣੀ ਹੈ। ਵੀਡੀਓ ਥੋੜੀ ਲੰਬੀ ਬਣ ਜਾਈਗੀ ਚਲ ਕੋਈ ਗੱਲ ਤੁਸੀਂ ਪੂਰੀ ਦੇਖਿਓ। ਪੂਰੀ ਦੇਖੋਗੇ ਤਾਂ ਹੀ ਸਮਝ ਆਏਗੀ। ਜਿਸਕੇ ਪਕਰ ਹੋਵੇ ਫਿਰ ਸਮਝ ਨਹੀਂ ਆਉਂਦੀ ਇਹਦੀ ਥੋੜੀ ਜਿਹੀ ਫਰਕ ਚੈੱਕ ਉਹ ਗੱਲ ਨਹੀਂ ਇਹ ਅੰਦਰ ਚਲਾਈਆਂ ਆ ਜਾਣਗੀਆਂ ਮੈਂ ਆਪਾਂ ਲਾ ਕੇ ਦਿਖਾ ਦੇਣੀ ਕਿੰਨਾ ਕੁ ਇਸ ਮਾਰ ਜਾਣ ਰੱਖਣਾ ਉਹ ਨਾ ਰੱਖ ਸਕਦੇ ਕਿਉਂਕਿ ਵਸਾਇਤੇ ਇੰਨੀ ਕਟਿੰਗ ਹੁੰਦੀ ਹੈ ਇਹਦੀ ਲંબਾਈ ਲੈ ਲਈ ਚੜਾਈ ਲੈ ਲਈ ਉਸ ਤੋਂ ਬਾਅਦ ਸਲਾਈ ਹੋ ਕੇ ਤੇ ਰੱਖ ਕਟਿੰਗ ਹੁੰਦੀ ਹੈ ਉਹ ਵੀ ਆਪਾਂ ਤੁਹਾਨੂੰ ਬੱਟੇ ਜੀ ਦਿਖਾਉਣਾ। ਡਰੇ ਨਹੀਂ ਪਹਿਣਾ ਸਮਝ ਨਹੀਂ ਆਈ ਉਹ ਚੰਗੀ ਤਰ੍ਹਾਂ ਸਮਝ ਲਿਓ ਫਿਰ ਕਮੈਂਟ ਕਰਕੇ ਲਾ ਕੇ ਉਹ ਵੀ ਸਮਝ ਨਹੀਂ ਆਈ ਹੁਣ ਆ ਆ ਦੇਖੋ ਆ ਕੱਪੜੇ ਤੇ ਸਲਾਈ ਲੱਗ ਗਈ ਹੁਣ ਇਹਨੂੰ ਆਪਾਂ ਇਹਦਾ ਕੋਲਣਾ ਆ ਜਿਹੜਾ ਆਪ ਕੱਟ ਲਾਇਆ ਸੀ ਨਾ ਅਸਲਾਈ ਜੜੀਆਂ ਦੇ ਬਰਾਬਰ ਕਰਕੇ ਧਰਿਆ ਆ। ਆਹ ਵਾਲੀ ਸਲਾਈ ਆਪ ਬਾਅਦ ਚ ਲਾਉਣੀ ਆ। ਪਹਿਲਾਂ ਇਹਨੂੰ ਖੋਲ ਕੇ ਇਹਦੇ ਕੱਟ ਦੇ ਬਰਾਬਰ ਆਹ ਵਾਲੀ ਸਲਾਈ ਧਰ ਲੈਣੀ ਆ। ਜੇ ਕੋਈ ਸ਼ੇਧਰ ਸਮਝ ਨਾ ਆਇਆ ਤੁਸੀਂ ਗੁੱਗੀ ਵੀਡੀਓ ਤੇ ਜਾ ਸਕਦੇ ਹੋ। ਉਹ ਆਪਣੀ ਵੀਡੀਓ ਜਿਹੜੀ ਆ ਉੱਤੇ ਚੱਲਦੀ ਈ ਸਭ ਤੋਂ। ਇਸਾਰੇ ਤਾਂ ਰੈਡੀमेड ਵੀ ਮਿਲ ਜਾਂਦੇ ਨੇ ਪਰ ਇੰਨਾ ਸਮਾਂ ਨਹੀਂ ਚੱਲਦੇ ਉਹ ਜਿੰਨਾ ਆਪਣਾ ਘਰ ਦੇ ਆਪਾਂ ਸਲਾਈ ਵੀ ਵਧੀਆ ਨਾਲ ਨਗਨੀਆਂ ਜਾਂ ਤਾਂ ਮਾਰਜਿਨ ਕੱਢ ਦੇਣੀ ਨੇ ਕਿ ਕਿ ਤੱਕ ਕਪੜਾ ਤਾਂ ਵਧੀਆ ਲੈਣੇ। ਇਹ ਨਾਲ ਉਹ ਵੀ ਇੱਦਾਂ ਤੁਸੀਂ ਇਹ ਵੀ ਆਪਾਂ ਕੱਟਣਾ-ਕੱਟਮਾ ਲਾ ਕੇ ਕੱਟਣਾ-ਕੱਟਮਾ ਲਾ ਕੇ ਫਿਰ ਤੁਸੀਂ ਇਸ ਤਰ੍ਹਾਂ ਕਰਕੇ ਇਹ ਦਰਸਾਈਆਂ ਹਾਂ ਸਟਾਰਟ ਕਰਮੀ ਜੇ ਤੁਹਾਨੂੰ ਕੁਝ ਸਮਝਣਾ ਆਵੇ ਤੁਸੀਂ ਦੁਬਾਰਾ ਪੁੱਛ ਸਕਦੇ ਹੋ ਪਰ ਮੈਂ ਸਾਰਿਆਂ ਨੂੰ ਰਿਪਲਾਈ ਤਾਂ ਕਿਤੇ ਨਹੀਂ ਉਹ ਪਛਾਰੇ ਦੀ ਗੱਲ ਪਾ ਦੱਸਣਾਂ ਕੋਈ ਤੁਹਾਨੂੰ ਕੱਲ੍ਹ ਨੂੰ ਦਿਆਂਗੇ ਇਹਨਾਂ ਬਾਈ ਜੜਾਈ ਹੈ ਜਿਹੜੀ ਉਹ ਭਾਵੇਂ ਜਣਾਨੀ ਹੋਵੇ ਭਾਵੇਂ ਬੰਦਾ ਹੋਵੇ ਜੈਂਸ ਲੇਡੀਜ਼ ਤੇ ਉਹ ਆਪਣੇ ਨਾਤੇ ਦੇ ਹਸਾਬ ਨਾਲ ਹੀ ਹੋਣੀ ਚਾਹੀਦੀ ਉਹ ਸਾਦਾ ਆਦਾ ਆਪਣਾ ਕੰਮ ਹੈ ਕੋਈ ਫੋਨ ਤੇ ਥੱਲੇ ਤੋਂ ਆਉਂਦਾ ਕੁਝ ਦੇਖੂਂਦਾ ਕੋਈ ਸਥਾਨ ਦੇ ਵੀ ਉਹ process ਆਉਂਦਾ ਰੱਖਣਾ ਹੈ ਲਓ ਜੀ ਆਪ ਆਪਣਾ ਗੁਥਲਾ ਬਣ ਗਿਆ ਗੁਥਲੀਆ ਲਖ ਸਾਰਾ ਕਹਿੰਦੇ ਨੇ ਤੇ ਇਹ ਆਪਣਾ ਗੁਥਲਾ ਆਪਾਂ ਇਸ ਤਰ੍ਹਾਂ ਬਣਾ ਲੈਣਾ ਦੂਸਰਾ ਕਹਿੰਦੇ ਨੇ ਕਿ ਕੁਝ ਬੰਦੇ ਹੋਗੇ ਆਪਣੀ ਆਪਣੀ ਬੋਲੀ ਦੇ ਵਿੱਚ ਸਿੱਧੀ ਸਲਾਈ ਲਾ ਕੇ ਕਟਾਂ ਨਾਲ ਮਲਾ ਕੇ ਫਿਰ ਆਪਾਂ ਜਿੱਥੇ ਸਲਾਈ ਲਾਈ ਹੈ ਤੇ ਹੁਣ ਤੁਸੀਂ ਇਹਦੇ ਤੇ ਇਸ ਤਰ੍ਹਾਂ ਸਲਾਈ ਦਾ ਨਿਸ਼ਾਨ ਇਸ ਤਰ੍ਹਾਂ ਕਰ ਲੈਣਾ ਤੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਰਹੇ ਹਾਂ ਤੇ ਇਸ ਗੱਲ ਦਾ ਕੁਝ ਧਿਆਨ ਰੱਖਣਾ ਵੀ ਨੀਚੇ ਵਾਲਾ ਜਿਹੜਾ ਫਲੇਨ ਕੱਪੜਾ ਹੈ ਇਧਰ ਉਹਦੇ ਤੇ ਆਉਣਾ ਨਿਸ਼ਾਨ ਨਹੀਂ ਲਾਣਾ ਸਲਾਈ ਵਾਲਾ ਪਾਸਾ ਉੱਪਰ ਕਰਕੇ ਸਲਾਈ ਵਾਲਾ ਪਾਸਾ ਆਪਾਂ ਉੱਪਰ ਕਰਨਾ ਦੂਜਾ ਨਹੀਂ ਕਰਨਾ ਚਿੰਗਿਤਰਾ ਮੈਂ ਤੁਹਾਨੂੰ ਦੱਸਦੀ ਪਈ ਹਾਂ ਕਿਉਂਕਿ ਇੱਥੇ ਤੇ ਹੁਣੀ ਕਟਿੰਗ ਅਨਿਸ਼ਾਨ ਤੇ ਕਟਿੰਗ ਹੋਣੀ ਹੈ ਤੇ ਇਹ ਆਪਾਂ ਸਾਫ਼ ਜਿਹੜਾ ਉਧਰਲਾ ਪਾਸਾ ਉਹਦੇ ਤੇ ਕਟਿੰਗ ਨਹੀਂ ਕਰਨੀ ਆਪਾਂ ਇਹਦੇ ਤੇ ਕਰਨੀ ਹੈ ਤੁਸੀਂ ਵੈਸੇ ਵੀ ਇਹਦੀ ਬਾਹਣ ਵੀ ਬਣਾ ਸਕਦੇ ਹੋ ਤੁਹਾਨੂੰ ਦੱਸਦੇ ਨੇ ਆਪਾਂ ਤੇ ਇਸ ਤਰ੍ਹਾਂ ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ ਸ਼ਰੇ ਦਾ ਕੋਈ ਔਖਾ ਕੰਮ ਨਹੀਂ ਹੈਗਾ ਆਪਸ ਆ ਦੇ ਪਾਪਸ ਇਸ ਤਰ੍ਹਾਂ ਨਿਸ਼ਾਨੀ ਲਾਇ ਲਓ ਜੇ ਤੁਸੀਂ ਇਸ ਤਰ੍ਹਾਂ ਰੱਖ ਕੇ ਇਹਦੇ ਤੇ ਕਿਹੜਾ ਨਿਸ਼ਾਨ ਵੀ ਲਾਸ ਰੱਖ ਦਿਓ ਤੇ ਇਸ ਤਰ੍ਹਾਂ ਕਰਕੇ ਤੁਸੀਂ ਪਾਣੀ ਬਣਾ ਸਕਦੇ ਤੇ ਝਾਂ ਰੱਖਣਾ ਆਪਾਂ ਇਧਰਲੇ ਸਲਾਈ ਵਾਲੇ ਪਾਸੇ ਇਹ ਕਰਨਾ ਇਧਰੋਂ ਇੱਕ ਪਾਸਾ ਚੱਕ ਕੇ ਉੱਪਰ ਲਾ ਆਪਾਂ ਬ੍ਰੀਕ ਬ੍ਰੀਕ ਥੋੜਾ ਜਨਾ ਕੱਟ ਪਹਿਲਾਂ ਲਾ ਲੈਣੇ ਨੇ ਕਿਉਂਕਿ ਪਿੱਛੇ ਚੱਲਦੀ ਹੋ ਜੂਗੀ ਤਾਂ ਜੀ ਜੇ ਇਹਦੇ ਤੇ ਕੋਈ ਸਮਝ ਨਾ ਆਈ ਤੇ ਤੁਸੀਂ ਦੂਜੀ ਵੀਡੀਓ ਤੇ ਜ਼ਰੂਰ ਜਾਇਓ ਕਿਉਂਕਿ ਜਿਹੜੇ ਪੁਰਾਣਿਆਂ ਨੇ ਵੇਖੀ ਐ ਉਹ ਕਮੈਂਟ ਕਰਦੇ ਨੇ ਜਿਹੜੇ ਤੁਸੀਂ ਨਵੇਂ ਵੇਖ ਰਹੇ ਹੋ ਨਾ ਤੁਸੀਂ ਉਸ ਤੇ ਵੀ ਜਾ ਕੇ ਵੇਖ ਸਕਦੇ ਧਿਆਨ ਰੱਖਣਾ ਥੱਲੇ ਵਾਲਾ ਕਪੜਾ ਨਾ ਕੱਟ ਬੋਲ ਉੱਪਰ ਉੱਪਰਲਾ ਆਪਾਂ ਕਰਨਾ ਠੀਕ ਹੈ ਅਨਿਚੇ ਵਾਲਾ ਕਪੜਾ ਨਹੀਂ ਆਪਾਂ ਕੱਟ ਕਰਨਾ ਆਪਾਂ ਅਹੀ ਕਰਨਾ ਉੱਪਰ

అధక తటా ర ਪੁਇੰਟ ਦਾ ਜਿਹੜਾ ਆਪਣਾ ਨਿਫੇ ਦਾ ਆ ਚਿੜੀ ਦਾ ਉਹ ਆ ਕਰਨਾ। ਬਾਕੀ ਜਿੰਨੇ ਵੀ ਆਪਾਂ ਪੂਛੇ ਰੱਖਣੇ ਨੇ ਹਨ ਉਹ ਕਰ ਕਰਨੇ ਆਪਾਂ। ਪਹਿਲਾਂ ਛੋਟਾ ਕਿਥਰ ਬਣਾਇਆ ਸੀ ਉਹਦੇ ਆਪਾਂ 11 ਇੰਚ ਰੱਖੇ ਸੀ। ਹੁਣ ਆਪਾਂ ਇਹਦੇ 12.5 ਰੱਖਦੇ ਹਾਂ। 12.5 ਕਿਸ ਤਰ੍ਹਾਂ ਤੁਸੀਂ ਨਿਸ਼ਾਨਾ ਖਾ ਲੈਣਗੇ। ਇਹ ਇਹ ਆਪਣੀ 5 ਇੰਚ ਰਹਿ ਗਿਆ ਅਸਣ ਇਹ ਇਧਰੋਂ ਆਉਂਦਾ ਇਹ 10 ਇੰਚ ਹੋ ਜਾਣਾ 10 ਇੰਚ ਰਹਿ ਜਾਣਾ ਇਹ ਮੁੜਿਆ ਨਾ ਆਪਾਂ ਡਬਲ ਫੋਲਡ ਕਰਿਆ 10 ਇੰਚ ਦਾ ਅਸਣ ਬਣਾਇਆ ਇਹ ਇਹਦੇ ਵੀ ਆਪਾਂ ਇਸ ਤਰੀਕ ਨਿਸ਼ਾਨੀ ਲਾ ਕੇ ਥੋੜਾ ਜਿਹਾ ਆਪਾਂ ਕੱਟ ਦਾ ਇੱਕ ਨਿਸ਼ਾਨ ਥੋੜਾ ਜਿਹਾ ਪਾ ਲੈਣ ਬਿਲਕੁਲ ਫਿਰ ਆਪਾਂ ਇਹਨੂੰ ਵੀ ਇਸੇ ਤਰ੍ਹਾਂ ਡੇਡਾ ਜਿਹੜਾ ਕੱਟ ਕਰ ਲਵਾਂਗੇ ਇਹ ਲੱਗਦੀ ਕਿ ਬਿਲਕੁਲ

ਤੇ ਬਸ ਹੁਣ ਇਹਦਾ ਕੀ ਹੁਣ ਇੱਕ ਇਹਦੇ ਪਹੁੰਚ ਲਾਉਣੇ ਨੇ ਆਪਾਂ ਤੇ ਉੱਪਰੋਂ ਨੇ ਫੋਲਡ ਹੋਣਾ ਉਹ ਉਹਾਕੀ ਜਿਹੜਾ ਪਰਚਦਾ ਕੱਪੜਾ ਹੈ ਨਾ ਇਹਦੇ ਚੋਂ ਵੀ ਆਪਾਂ ਤੁਹਾਨੂੰ ਦੱਸ ਲਓ ਜੀ ਇਹ ਆਪਾਂ ਇਦਾਂ ਫੋਲਡ ਕਰ ਲਿਆ ਇੱਥੋਂ ਇਧਰੋਂ ਬੰਦ ਵਾਲੀ ਸਾਈਡ ਹੈ ਤੇ ਇਹ ਆਪਾਂ 3-3 ਇੰਚ ਦੀਆਂ ਪਟੀਆਂ ਲਾ ਲੈਣੇ ਨੇ ਦੋ ਲਵਾਈ ਆਪਾਂ ਸਲਾਈ ਵਾਲੇ ਤੋਂ ਵੇਖ ਲਈ ਰੱਖ ਲਾਂ ਇਹ ਪੌਂਚੇਟ ਲਾਉਣ ਵਾਸਤੇ ਨੀਚੇ ਕੱਪੜਾ ਲਾ। ਜਿਹੜੇ ਘੁੰਮਦੇ ਨੇ ਖੇਤਾਂ ਦਾ ਉਹਨਾਂ ਨੂੰ ਪਤਾ ਹੈ ਸਮਝਦੇ ਹੋ ਤੁਸੀਂ। ਨਾਲ ਦੀ ਨਾਲ ਜੇ ਆਪਾਂ ਇਧਰੋਂ ਤੁਸੀਂ ਨਾਲ ਦੀਆਂ ਵੀ ਪੱਟੀਆਂ ਲਾ ਸਕਦੇ ਹੋ ਕਿਉਂਕਿ ਅਸੀਂ ਹੋਪਾ ਸਾਢੇ 12 ਰੱਖਿਆ ਸੀ ਸਾਢੇ 12 ਦੀ ਆਪਾਂ ਇਹਦਾ ਇਹਦਾ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਸਾਢੇ 12 ਤੇ ਨਿਸ਼ਾਨ ਲਾ ਕੇ 10 ਇੰਚ ਤੁਸੀਂ ਇਧਰੋਂ ਫालतू ਰੱਖ ਲੈਣਾ। ਇਹਨਾਂ ਸਭ ਦੇ ਵਿੱਚ ਪੱਟੀਆਂ ਹੋ ਗਈਆਂ ਪੌਂਚੇਟ ਦੇ ਨੀਚੇ ਕੱਪੜਾ ਲੱਗਣਾ। ਇਹ ਇਹਦੇ ਚੋਂ ਆਪਾਂ ਬਣਾ ਲਾਂਗੇ ਨਾਲ ਤੇ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਤੇ ਕਮੈਂਟ ਦਬ ਕੇ ਕਰਦੇ ਆ ਜੀ ਤੇ ਕਿਉਂਕਿ ਇਹਦੀ ਸਟੀਚਿੰਗ ਵਾਲੀ ਪਈ ਹੈ ਆਪਣੇ ਕੋਲ ਵੀਡੀਓ ਵਿੱਚ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਵੀ ਕਿੱਦਾਂ ਆਪਾਂ ਲਾਂਗੀਆਂ ਨੇ ਕਿੱਦਾਂ ਆਪਾਂ ਨੀਫਾ ਬਣਿਆ ਸਾਰੀ ਵੀਡੀਓ ਪਾਈ ਹੋਈ ਹੈ ਤੇ ਕਟਿੰਗ ਦੀ ਵੀ ਪਾਈ ਹੋਈ ਹੈ ਜੇ ਉਹਦੇ ਤੋਂ ਕੋਈ ਸਮਝ ਨਾ ਆਵੇ ਜਾਂ ਇਹਦੇ ਤੋਂ ਕੋਈ ਸਮਝ ਨਾ ਆਵੇ ਤੇ ਤੁਸੀਂ ਦੂਸਰੀ ਵੀਡੀਓ ਤੇ ਜਾ ਸਕਦੇ ਹੋ ਜੀ ਤੇ ਥੈਂਕ ਯੂ ਜੀ ਧੰਨਵਾਦ